ਇਹਦਾ ਰੇਟ ਹੈਗਾ ਜੀ ਇੱਕ ਲੱਖ ਅਠਾਈ ਹਜ਼ਾਰ ਰੁਪਇਆ। ਤੇ ਬਾਈ, ਆਪਣੇ ਕੋਲੋਂ ਇਹ ਲਾਈਟ ਕਿੰਨੇ ਕੁ ਦੀ ਮਿਲ ਜੂ ਤੇ ਕਿਹੜੀ ਗੱਡੀ ਦੀ ਲਾਈਟ ਹੈ ਇਹ?
ਵੀਰੇ, ਟੋਇਟਾ ਦੀ ਹਾਈਲਕਸ ਗੱਡੀ ਦੀ ਹੈਡਲਾਈਟ ਹੈ ਇਹ।
ਠੀਕ ਹੈ।
ਆਪਾਂ ਇਸ ਨੂੰ ਦੇਵਾਂਗੇ ਅਠਾਰਾਂ ਹਜ਼ਾਰ ਰੁਪਏ ਦੀ।
ਸਿਰਫ ਅਠਾਰਾਂ ਹਜ਼ਾਰ ਕੇ ਇੱਕ ਲੱਖ ਅਠਾਰਾਂ ਹਜ਼ਾਰ ਚ?
ਹਾਂ, ਫਿਰ ਓਨਲੀ ਇੱਕ ਓਨਲੀ ਅਠਾਰਾਂ ਹਜ਼ਾਰ ਰੁਪਏ ਦੀ।
ਵੀ ਜਿਹੜੀ ਕੰਪਨੀ ਚ ਕਿ ਕਿੰਨੇ ਕੁ ਦੀ ਮਿਲਦੀ ਲਾਈਟ?
ਫਿਲਹਾਲ ਦਾ ਰੇਟ ਅਠਾਰਾਂ ਹਜ਼ਾਰ ਹੈ, ਗਾਂਹ ਜਾ ਕੇ ਵਾਧਾ ਘਟਦਾ ਉਹ ਬਾਅਦ ਦੀਆਂ ਗੱਲਾਂ ਵੀ ਕਹਿੰਦਾ, ਪਰ ਫਿਲਹਾਲ ਹੁਣ ਆਪਾਂ ਵੀਡੀਓ ਪਾ ਰਹੇ ਹਾਂ, ਫਿਲਹਾਲ ਦਾ ਰੇਟ ਤਾਂ ਅਠਾਰਾਂ ਹਜ਼ਾਰ ਚੱਲ ਰਿਹਾ।
ਤੇ ਇਹਦਾ ਓਰੀਜਨਲ ਰੇਟ ਉਵੇਂ ਕਿਵੇਂ ਜੇ ਆਪਾਂ ਕੰਪਨੀ ਚ ਲਵਾਈਏ?
ਇੱਕ ਲੱਖ ਅਠਾਈ ਹਜ਼ਾਰ ਦੇ ਕਰੀਬ ਲਾਈਟ ਹੈ ਜੀ ਇਹ।
ਵੀ ਇੱਕ ਲੱਖ ਅਠਾਈ ਹਜ਼ਾਰ ਵਾਲੀ ਲਾਈਟ ਆਪਾਂ ਨੂੰ ਮਿਲ ਜੂਗੀ ਸਿਰਫ ਅਠਾਰਾਂ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਤੇ ਆਉਣਾ ਪਊਗਾ ਆਪਾਂ ਨੂੰ ਜੈਤੋ ਦੇ ਵਿੱਚ ਬਾਂਸਲ ਮੋਟਰ ਸਟੋਰ ਦੇ ਉੱਤੇ। ਤੇ ਬਾਈ ਜੀ, ਆਹ ਲਾਈਟ ਫਿਰ ਕਿਹੜੀ ਗੱਡੀ ਦੀ ਆ?
ਇਹ ਲਾਈਟ ਹੈਗੀ ਨੋਵਾ ਕ੍ਰਿਸਟਾ ਦੀ ਹੈਡਲਾਈਟ ਹੈ ਜੀ।
ਇਹ ਨੋਵਾ ਕ੍ਰਿਸਟਾ ਦੀ ਹੈਡਲਾਈਟ ਆ, ਇਹਦੀ ਕੀ ਕੀਮਤ ਹੈ?
ਹਾਂਜੀ। ਤਕਰੀਬਨ ਕੰਪਨੀ 'ਚ ਬਾਰਾਂ ਹਜ਼ਾਰ ਦੇ ਆਸ-ਪਾਸ ਹੈ, ਆਪਾਂ ਤੁਹਾਨੂੰ ਦੇਵਾਂਗੇ ਪੈਂਹਠ ਸੌ ਦੀ।
ਅੱਛਾ, ਜੇ ਆਪਾਂ ਕੰਪਨੀ ਚੋਂ ਲਵਾਂਗੇ ਤਾਂ ਆਪਾਂ ਨੂੰ ਮਿਲੂਗੀ ਬਾਰਾਂ ਹਜ਼ਾਰ ਦੀ ਇਹ ਲਾਈਟ, ਤੇ ਜੇ ਆਪਾਂ ਇੱਥੇ ਆ ਕੇ ਲਵਾਂਗੇ ਆਪਾਂ ਨੂੰ ਕਿੰਨੇ ਦੀ ਮਿਲੂਗੀ?
ਹੂੰ। ਪੈਂਹਠ ਸੌ।
ਪੈਂਹਠ ਸੌ ਰੁਪਏ ਦੀ। ਠੀਕ ਹੈ ਜੀ। ਤੇ ਹੁਣ ਜਿਹੜੀ ਆਹ ਲਾਈਟ ਆਪਾਂ ਵੇਖੀ ਜਾਂਦੇ ਆ,
ਇਹ ਪੋਲੋ ਜੀ ਟੀ ਦੀ ਹੈਡਲਾਈਟ ਹੈ ਵੀਰੇ।
ਪੋਲੋ ਜੀ ਟੀ ਦੀ ਹੈਡਲਾਈਟ ਹੈ, ਇਹ ਓਰੀਜਨਲ ਇਹਦੀ ਕੀਮਤ ਕਿੰਨੀ ਕੁ ਹੋਊ ਕੰਪਨੀ 'ਚ?
ਹਾਂਜੀ ਹਾਂਜੀ। ਤਕਰੀਬਨ ਨੌ ਹਜ਼ਾਰ ਦਾ ਪੀਸ ਹੈ ਕੰਪਨੀ 'ਚ।
ਨੌ ਹਜ਼ਾਰ ਦਾ ਪੀਸ ਆ, ਤੇ ਆਪਣੇ ਕੋਲੋਂ ਕਿੰਨੇ ਦੀ ਮਿਲੂਗੀ?
ਅਠੱਤੀ ਸੌ ਵੀਰੇ, ਅਠੱਤੀ ਸੌ।
ਲਓ ਜੀ, ਨੌ ਹਜ਼ਾਰ ਵਾਲੀ ਲਾਈਟ ਤੁਹਾਨੂੰ ਸਿਰਫ ਅਠੱਤੀ ਸੌ ਰੁਪਏ ਦੇ ਵਿੱਚ ਮਿਲ ਜੂਗੀ ਬਾਂਸਲ ਮੋਟਰ ਸਟੋਰ ਜੈਤੋ ਦੇ ਵਿੱਚ। ਤੇ ਇਹ ਸਮਾਨ ਆ ਜਿਹੜਾ ਤੁਸੀਂ ਮੰਗਵਾ ਵੀ ਸਕਦੇ ਹੋ, ਬਾਕੀ ਤੁਸੀਂ ਇੱਥੇ ਆ ਕੇ ਵਿਜ਼ਿਟ ਕਰਕੇ ਲੈ ਕੇ ਜਾਓਗੇ ਤਾਂ ਉਹ ਬੈਟਰ ਆ। ਤੇ ਇਹ ਲਾਈਟ ਬਾਈ ਕਿਹੜੀ ਕੰਪਨੀ ਦੀ ਆ?
ਫੋਰਚੂਨਰ ਟਾਈਪ ਟੂ ਦੀ ਹੈਡਲਾਈਟ ਹੈ ਜੀ।
ਅੱਛਾ, ਫੋਰਚੂਨਰ ਟਾਈਪ ਟੂ ਦੀ ਹੈਡਲਾਈਟ ਹੈ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਕਿੰਨਾ ਪ੍ਰਾਈਸ ਆ ਆਪਣੇ ਕੋਲੇ?
ਇਹਦਾ ਪਚਵੰਜਾ ਸੌ ਰੁਪਏ ਪੀਸ ਦਾ।
ਪਚਵੰਜਾ ਸੌ ਰੁਪਏ ਪੀਸ ਦਾ। ਤੇ ਊਂ ਜੇ ਆਪਾਂ ਇਹ ਕੰਪਨੀ ਚ ਲਵਾਈਏ ਫੇਰ ਆਪਾਂ ਨੂੰ ਕਿੰਨੇ ਕੁ ਦੀ ਪੈਂਦੀ ਆ?
ਤੁਹਾਨੂੰ ਦੱਸਿਆ ਹੀ ਸੀ ਪਿਛਲੀ ਵਾਰੀ, ਸੱਠ ਹਜ਼ਾਰ ਦਾ ਪੀਸ ਹੈ ਇਹ, ਸੱਠ ਸੱਤਰ ਹਜ਼ਾਰ।
ਅੱਛਾ, ਸੱਠ ਹਜ਼ਾਰ ਵਾਲੀ ਲਾਈਟ ਆਪਣੇ ਕੋਲੋਂ ਸਿਰਫ ਪਚਵੰਜਾ ਸੌ ਚ ਮਿਲ ਜੂਗੀ।
ਹਾਂਜੀ ਹਾਂਜੀ।
ਸੱਠ ਹਜ਼ਾਰ ਵਾਲੀ ਲਾਈਟ ਸਿਰਫ ਪਚਵੰਜਾ ਸੌ ਰੁਪਏ ਦੇ ਵਿੱਚ ਬਾਂਸਲ ਮੋਟਰ ਸਟੋਰ ਜੈਤੋ ਦੇ ਵਿੱਚ। ਫੋਰਚੂਨਰ ਟਾਈਪ ਟੂ ਦੀ ਇਹ ਲਾਈਟ ਆ, ਹਨਾ?
ਹਾਂਜੀ ਹਾਂਜੀ।
ਤੇ ਇੱਧਰ ਬਾਈ ਆਹ ਕਿਹੜੀਆਂ ਲਾਈਟਾਂ ਪਈਆਂ?
ਜੈਟਾ ਟਾਈਪ ਟੂ ਦੀ ਬੈਕ ਲਾਈਟ ਹੈ, ਕਵਿਡ ਦੀ ਬੈਕ ਲਾਈਟ ਹੈ ਜੀ, ਵੈਨਿਊ ਦੀ ਬੈਕ ਲਾਈਟ ਹੈ, ਪੋਲੋ ਦੀ ਬੈਕ ਲਾਈਟ ਹੈ ਤੇ ਸਾਈਡ ਗਲਾਸ ਹੈ ਕਰੋਲਾ ਐਲਟੀਸ ਦਾ ਦੋ ਹਜ਼ਾਰ ਨੌ ਤੋਂ ਲੈ ਕੇ ਬਾਰਾਂ ਤੇਰਾਂ ਮਾਡਲ ਵਾਲੀ ਦਾ।
ਹੂੰ ਅੱਛਾ, ਠੀਕ ਹੈ,
ਟੇਲ ਲਾਈਟ ਹੈ ਇਨੋਵਾ ਦੀ ਐਲ ਈ ਡੀ, ਠੀਕ ਹੈ ਜੀ।
ਠੀਕ ਹੈ,
ਟੋਇਟਾ ਹਾਈਲਕਸ ਦੀ ਟੇਲ ਲਾਈਟ ਹੈ, ਟੋਇਟਾ ਹਾਈਲਕਸ ਦੀ।
ਠੀਕ ਹੈ। ਅੱਛਾ, ਟੋਇਟਾ ਹਾਈਲੈਕਸ ਦੀ ਇਹ ਟੇਲ ਲਾਈਟ ਆ, ਤੇ ਇਹਦਾ ਆਪਣੇ ਪ੍ਰਾਈਸ ਕਿੰਨਾ ਕੁ ਹੈ?
ਹਾਂਜੀ। ਇਹਦਾ ਪ੍ਰਾਈਸ ਹੈ ਵੀਰੇ ਪਚਾਸੀ ਸੌ ਰੁਪਏ ਪੀਸ ਦਾ।
ਪਚਾਸੀ ਸੌ ਰੁਪਿਆ ਪੀਸ ਦਾ ਪ੍ਰਾਈਸ ਆ, ਤੇ ਕੰਪਨੀ ਚ ਲਵਾਈਏ ਫੇਰ ਕਿੰਨੇ ਕੁ ਦੀ ਲੱਗ ਜਾਂਦੀ ਹੈ?
ਚਾਲੀ ਹਜ਼ਾਰ ਦਾ ਪੀਸ ਹੈ ਕੰਪਨੀ 'ਚ।
ਚਾਲੀ ਹਜ਼ਾਰ ਵਾਲੀ ਲਾਈਟ ਆਪਾਂ ਨੂੰ ਇੱਥੇ ਸਿਰਫ ਪਚਾਸੀ ਸੌ ਚ ਮਿਲ ਜੂਗੀ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਓਰੀਜਨਲ ਵਾਂਗੂ ਹੈ ਇਹ।
ਹਾਂਜੀ।
ਤੇ ਹੋਰ ਜਿਹੜੀਆਂ ਆਹ ਲਾਈਟਾਂ ਪਈਆਂ ਬਈ, ਇਹ ਕਿਹੜੀਆਂ?
ਇਨੋਵਾ ਦੀ ਟੇਲ ਲਾਈਟ ਸੈੱਟ ਹੈ ਐਲ ਈ ਡੀ ਵਾਲਾ, ਇਹ ਜੋੜੇ 'ਚ ਹੀ ਮਿਲਦੀ ਹੈ,
ਅੱਛਾ, ਇਹ ਜੋੜੇ ਚ ਮਿਲੂ, ਸਿੰਗਲ ਪੀਸ ਨਹੀਂ ਇਹਦਾ ਮਿਲਦਾ, ਹਨਾ?
ਕਿਉਂਕਿ ਸਿੰਗਲ ਕੰਮ ਹੀ ਨਹੀਂ ਕਰਨੀ ਹੈ।
ਕੰਮ ਹੀ ਨਹੀਂ ਕਰਨਾ, ਕਿਉਂਕਿ ਦੂਜੀ ਲਾਈਟ ਹੋਰ ਹੁੰਦੀ ਹੈ ਨਾ, ਤੇ ਫਿਰ ਇਹ ਭੈੜੀ ਲੱਗੂਗੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਰੇਟ ਕਿੰਨਾ ਜੋੜੇ ਦਾ?
ਇਹਦਾ ਜੀ ਪਚਾਸੀ ਸੌ।
ਪਚਾਸੀ ਸੌ ਰੁਪਿਆ ਆਪਾਂ ਨੂੰ ਇਹ ਮਿਲ ਜੂ, ਪਚਾਸੀ ਸੌ ਦੀਆਂ ਇਹ ਮਿਲ ਜਾਣਗੀਆਂ, ਹਨਾ?
ਹਾਂਜੀ ਹਾਂਜੀ।
ਤੇ ਆਹ ਕਿਹੜੀ ਦੱਸੀ ਤੁਸੀਂ?
ਜੈਟਾ ਟਾਈਪ ਟੂ ਦੀ ਟੇਲ ਲਾਈਟ ਹੈ। ਇਹ 'ਚ ਵੀ ਤਿੰਨ ਵੇਰੀਐਂਟ ਆਉਂਦੇ। ਕਸਟਮਰ ਆਪਦੀ ਪੁਰਾਣੀ ਗੱਡੀ ਦੀ ਫੋਟੋ ਪਾ ਦੇ WhatsApp ਤੇ ਤੇ ਰੇਟ ਲੈ ਲਈ ਵੀ ਮੇਰੇ ਵਾਲੇ ਮਾਡਲ ਦੀ ਕੀ ਰੇਟ ਹੈ, ਰੇਟ ਨਾਲ ਦੀ ਨਾਲ ਰੇਟ WhatsApp ਆ ਜੀ।
ਹੂੰ ਤੇ ਇਹਨਾਂ ਦਾ ਵੀ ਰੇਟ ਤੁਸੀਂ ਐਂ WhatsApp ਤੇ ਦੱਸੋਗੇ?
ਹਾਂਜੀ ਹਾਂਜੀ। ਬਾਕੀ ਆਪਣੀ ਸਰਵਿਸ ਤੇ ਸਪਲਾਈ ਨਾਲ ਦੀ ਨਾਲ ਮਿਲੂ ਅਗਲੇ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਤੇ ਆਹ ਜਿਹੜੀ ਥਾਰ ਗੱਡੀ ਦੀਆਂ,
ਹਾਂਜੀ, ਥਾਰ ਦੀ ਬੈਕਲਾਈਟ ਆਈ ਐਲ ਈ ਡੀ ਵਾਲੀਆਂ।
ਇਹ ਵੀ ਜੋੜਾ ਹੀ ਮਿਲੂ, ਹਨਾ?
ਹਾਂਜੀ ਹਾਂਜੀ। ਸੈਟ ਆਫ to, ਸੈਟ ਆਫ ਟੂ ਹੁੰਦਾ ਜੀ ਇਹ।
ਇਹ ਵੀ ਸਿੰਗਲ ਲਵਾ ਨਹੀਂ ਸਕਦੇ। ਤੇ ਇਹਦਾ ਕੀ ਪ੍ਰਾਈਸ ਹੈ ਜੀ ਆਪਣੇ ਕੋਲ?
ਇਹ ਪੰਤਾਲੀ ਸੌ ਦਾ ਸੈੱਟ ਹੈ।
ਪੰਤਾਲੀ ਸੌ ਦਾ ਸੈੱਟ ਆਪਾਂ ਨੂੰ ਮਿਲ ਜੂਗਾ ਥਾਰ ਗੱਡੀ ਦੀਆਂ ਬੈਕ ਲਾਈਟਾਂ ਦੀਆਂ। ਠੀਕ ਹੈ ਜੀ।